ਸਤਿ ਸ੍ਰੀ ਅਕਾਲ ਜੀ, Guru Nanak cloth house Maisar khana ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਸੁਖਜੀਤ ਕੌਰ ਮਠਾੜੂ ਤੇ ਆਪਾਂ ਅੱਜ ਇੱਕ ਤੁਹਾਡੇ ਵਾਸਤੇ ਨਿਊ ਵੀਡੀਓ ਫੇਰ ਦੁਪੱਟਿਆਂ ਦੀ ਲੈ ਕੇ ਆਏ ਆ। ਆਪਣੇ ਕੋਲ ਡਿਜ਼ਾਈਨ ਜਿਹੜੇ ਹੈਗੇ ਨੇ, ਬਹੁਤ ਸਾਰੇ ਡਿਜ਼ਾਈਨ ਆਏ ਨੇ। ਆਪਣੇ ਕੋਲੇ ਸੌ ਤੋਂ ਪਲੱਸ ਡਿਜ਼ਾਈਨ ਨੇਗੇ ਜਿਹੜੇ ਬਹੁਤ ਹੀ ਸੋਹਣੇ ਨੇ। ਸਾਰੇ ਜਿਹੜੇ ਦੁਪੱਟੇ ਆਪਣੇ ਕੋਲੇ ਹੁੰਦੇ ਨੇ, ਕੱਪੜਾ ਉਹਨਾਂ ਦਾ ਮਖਮਲੀ ਹੁੰਦਾ ਹੈ ਤੇ ਕੁਆਲਿਟੀ ਉਹਨਾਂ ਦੀ ਟੌਪ ਦੀ ਹੁੰਦੀ ਹੈ। ਇੱਕ ਬਹੁਤ ਹੀ ਵਧੀਆ ਕੁਆਲਿਟੀ ਜਿਹੜੀ ਆਪਾਂ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੁੰਨੇ ਆ। ਤੇ ਜਿਹੜੇ ਆਪਣੇ ਚੈਨਲ ਦੇ ਨਾਲ ਭੈਣ ਭਰਾ ਨਵੇਂ ਜੁੜਦੇ ਆ, ਉਹਨਾਂ ਨੂੰ ਆਪਾਂ ਆਪਣੀ ਲੋਕੇਸ਼ਨ ਜ਼ਰੂਰ ਦੱਸ ਦਿੰਦੇ ਆ। ਡਿਸਟ੍ਰਿਕਟ ਬਠਿੰਡਾ, ਮੌੜ ਮੰਡੀ ਦੇ ਨੇੜੇ ਪਿੰਡ Maisar khana ਪੈਂਦਾ ਹੈ, ਜਿੱਥੇ ਆਪਣੀ ਇੱਕ ਮਿਸਤਰੀਆਂ ਦੀ ਦੁਕਾਨ ਹੈ, ਡੇਰਾ ਬਾਬਾ ਪੰਜਾਬ ਦਾਸ ਦੇ ਨੀਅਰ ਹੈ। ਤੇ ਜਿਹੜੀ ਡੇਰੇ ਤੋਂ ਭੀੜੀ ਗਲੀ ਆਉਂਦੀ ਹੈ, ਭੀੜੀ ਗਲੀ ਦੇ ਵਿੱਚ ਆਪਣੀ ਸ਼ਾਪ ਹੈ, ਕਿਉਂਕਿ ਆਪਣੀ ਸ਼ਾਪ ਸੜਕ ਦੇ ਉੱਤੇ ਜਾਂ ਕਿਸੇ ਮਤਲਬ ਰੋਡ ਦੇ ਉੱਤੇ ਨਹੀਂ ਹੈਗੀ, ਪਿੰਡ ਦੇ ਵਿੱਚ ਹੈਗੀ ਤੇ ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। ਇਹ ਆਪਣੀ ਲੋਕੇਸ਼ਨ ਹੈਗੀ। ਬਾਕੀ ਆਪਣੀ ਲੋਕੇਸ਼ਨ ਦਿੱਤੀ ਹੁੰਦੀ ਹੈ ਨਾਲ, ਜਦੋਂ ਆਪਾਂ ਵੀਡੀਓ ਪਾਉਂਦੇ ਹਾਂ ਡਿਸਕ੍ਰਿਪਸ਼ਨ ਦੇ ਵਿੱਚ ਆਪਣੀ ਜਿਹੜੀ ਲਿੰਕ ਹੈ ਉਹ ਦਿੱਤਾ ਹੁੰਦਾ ਹੈਗਾ। ਤੇ ਆਪਾਂ ਤੁਹਾਡੇ ਵਾਸਤੇ ਨਿਊ ਨਿਊ ਡਿਜ਼ਾਈਨ ਲੈ ਕੇ ਆਉਂਦੇ ਰਹਿੰਦੇ ਆ। ਨਵੇਂ ਭੈਣ ਭਰਾ ਚੈਨਲ ਦੇ ਉੱਤੇ ਆਉਂਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਅੱਜ ਆਪਾਂ ਸੋਹਣੇ ਸੋਹਣੇ ਦੁਪੱਟੇ ਤੁਹਾਡੇ ਵਾਸਤੇ ਲੈ ਕੇ ਆਏ ਆ। ਇੱਕ ਆਪਾਂ ਤਹਿ ਦਿਲੋਂ ਤੁਹਾਡਾ ਬਹੁਤ ਧੰਨਵਾਦ ਕਰਦੇ ਆ। ਤੁਸੀਂ ਜਿਹੜੀ ਆਪਾਂ ਪਹਿਲਾਂ ਦੁਪੱਟਿਆਂ ਦੀ ਵੀਡੀਓ ਪਾਈ ਸੀ, ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ, ਇੰਨਾ ਪਿਆਰ ਬਖਸ਼ਿਆ, ਧੰਨਵਾਦ ਹੈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ। ਤੇ ਅੱਜ ਆਪਾਂ ਦੁਪੱਟੇ ਫੇਰ ਲੈ ਕੇ ਆਏ ਆ, ਕਿਉਂਕਿ ਆਪਣੇ ਕੋਲੇ ਦੁਪੱਟੇ ਬਹੁਤ ਕੁਆਂਟੀਟੀ ਦੇ ਵਿੱਚ ਮਾਲ ਹੁੰਦਾ ਹੈਗਾ ਤੇ ਹਾਜ਼ਰ ਹੁੰਦੇ ਨੇ। ਤੁਸੀਂ ਇਹ ਨਾ ਸੋਚਿਆ ਕਰੋ ਵੀ ਆਪਣੇ ਕੋਲੇ ਜਿਹੜੇ ਦੁਪੱਟੇ ਨੇਗੇ ਉਹ ਬਸ ਵੀਡੀਓ ਪਾਤੀ ਤੇ ਖਤਮ ਹੋ ਗਏ, ਇਦਾਂ ਨਹੀਂ ਹੁੰਦਾ। ਆਪਣੀ ਸਟਾਰਟਿੰਗ ਰੇਂਜ ਇੱਕ ਤੁਸੀਂ ਧਿਆਨ ਨਾਲ ਸੁਣ ਲਿਆ ਕਰੋ, ਕਿਉਂਕਿ ਆਪਣੀ ਸਟਾਰਟਿੰਗ ਰੇਂਜ ਹੈ, ਜਿਵੇਂ ਆਹ ਗੋਲੀ ਵਾਲਾ ਦੁਪੱਟਾ, ਇਹ ਅਸੀਂ ਪੰਜਾਹ ਰੁਪਈਏ ਦਾ sale ਕਰਦੇ ਹਾਂ। ਕੁਆਲਿਟੀ ਸਾਡੀ ਟੌਪ ਦੀ ਹੁੰਦੀ ਹੈ ਤੇ ਸਾਈਜ਼ ਇਹਦਾ ਬਹੁਤ ਵੱਡਾ ਹੁੰਦਾ, ਸਾਰੇ ਤਰ੍ਹਾਂ ਦੇ ਆਪਣੇ ਕੋਲੇ ਸਾਈਜ਼ ਹੁੰਦੇ ਨੇ। ਤੇ ਇੱਕ ਆਪਣੇ ਕੋਲੇ ਕਾਟਨ ਦਾ ਦੁਪੱਟਾ ਹੁੰਦਾ, ਇਹ ਆਪਣੇ ਕੋਲੇ ਹੁੰਦਾ ਡੇਢ ਸੌ ਦੇ ਦੋ ਦੁਪੱਟੇ ਨੇ। ਇਹਦੇ ਵਿੱਚ ਵੀ ਤੁਹਾਨੂੰ ਜਿੰਨੇ ਮਰਜ਼ੀ ਤੁਸੀਂ ਰੰਗ ਡਿਜ਼ਾਈਨ ਲਿਆ ਕਰੋ, ਅਸੀਂ ਤੁਹਾਨੂੰ ਸੈਂਪਲ ਹੀ ਦਿਖਾ ਰਹੇ ਹਾਂ ਇਸ ਟਾਈਮ। ਤੇ ਇਹ ਦੁਪੱਟੇ ਜਿਹੜੇ ਕਾਟਨ ਦਾ ਹੁੰਦਾ, ਇਹ ਡੇਢ ਸੌ ਦੇ ਦੋ ਦੁਪੱਟੇ ਹੁੰਦੇ ਨੇ। ਤੇ ਇੱਕ ਆਪਣੇ ਕੋਲੇ ਦੁਪੱਟਾ ਹੁੰਦਾ ਹੈਗਾ ਆਹ ਵਾਲਾ, ਇਹ ਹੁੰਦਾ ਹੈਗਾ ਸੌ ਰੁਪਏ ਦਾ। ਇਹਨਾਂ ਦੀ ਇਹਦੇ ਵਿੱਚ ਵੀ ਤੁਹਾਨੂੰ ਘੱਟੋ ਘੱਟ ਸੌ ਡਿਜ਼ਾਈਨ ਕਲਰ ਮਿਲ ਜਾਣਗੇ। ਇਹ ਦੁਪੱਟਾ ਸਵਾ ਦੋ ਮੀਟਰ ਦਾ ਹੁੰਦਾ। ਸਾਰੇ ਦੁਪੱਟੇ ਪਿਓਰ ਵੈਲ ਦੇ, ਵਧੀਆ ਕੁਆਲਿਟੀ ਦੇ। ਇਹਨਾਂ ਦੀ ਜਿਹੜੀ ਲੈਂਥ ਹੁੰਦੀ ਹੈ ਸਵਾ ਦੋ ਮੀਟਰ ਹੈ। ਤੇ ਇਹਦੇ 'ਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ, ਡਿਜ਼ਾਈਨ, ਬਾਕੀ ਆਪਾਂ ਸੈਂਪਲ ਹੀ ਸ਼ੋਅ ਕਰਾਂਗੇ। ਤੇ ਇਹਦੇ 'ਚ ਡਿਜ਼ਾਈਨ ਸਾਡੇ ਕੋਲੇ ਬਹੁਤ ਸਾਰੇ ਹੁੰਦੇ ਨੇ। ਜਿਹੜੀਆਂ ਭੈਣਾਂ ਨੇ ਦੁਪੱਟੇ ਲੈਣੇ ਹੁੰਦੇ ਨੇ ਆਪਣੇ ਕੋਲੇ ਦਸ, ਬਾਰਾਂ, ਪੰਦਰਾਂ ਜਾਂ ਕਿਸੇ ਨੇ sale ਕਰਨ ਵਾਸਤੇ ਲੈਣੇ ਹੁੰਦੇ ਆ, ਉਹ ਦੁਪੱਟਾ ਆਪਣੇ ਕੋਲੋਂ ਵੀਡੀਓ ਕਾਲ ਕਰਕੇ ਤੇ ਆਪਣੇ ਕੋਲੇ ਸਿਲੈਕਟ ਕਰ ਲਿਆ ਕਰਨ, ਕਿਉਂਕਿ ਫਿਰ ਇਹਨਾਂ 'ਚ ਅਸੀਂ ਸੈਂਪਲ ਹੀ ਦਿਖਾਉਣੇ ਹੁੰਦੇ ਆ। ਤੇ ਇਹਨਾਂ ਦੇ ਵਿੱਚ ਆਪਾਂ ਤੁਹਾਨੂੰ ਸੈਂਪਲ ਦਿੰਨੇ ਹੁੰਦੇ ਆ ਵੀ ਇਸ ਕਰਕੇ ਵੀ ਇੱਕ ਇੱਕ ਚੀਜ਼ ਦਿਖਾ ਦਿੰਨੇ ਆ, ਉਹ ਵੀ ਸਾਡੇ ਕੋਲ ਸੈਂਪਲ ਪੂਰੇ ਨਹੀਂ ਦਿਖਾਏ ਜਾਂਦੇ, ਕਿਉਂਕਿ ਅਸੀਂ ਦਸ ਪੰਦਰਾਂ ਸੈਂਪਲ ਹੀ ਦਿਖਾ ਪਾਉਂਦੇ ਆਂਗੇ। ਤੇ ਤੁਸੀਂ ਜੇ ਸਾਡੇ ਕੋਲ ਦੁਪੱਟੇ ਬਾਏ ਕਰਨੇ ਹੁੰਦੇ ਆ ਤਾਂ ਸਾਨੂੰ ਵੀਡੀਓ ਕਾਲ ਸਾਢੇ ਅੱਠ ਵਜੇ ਤੋਂ ਬਾਅਦ, ਅੱਠ ਵਜੇ ਤੋਂ ਬਾਅਦ ਸ਼ਾਮ ਨੂੰ ਲਾਇਆ ਕਰੋ, ਕਿਉਂਕਿ ਦਿਨੇ ਸਾਡੇ ਕੋਲੇ ਕਸਟਮਰ ਹੁੰਦਾ ਦੁਕਾਨ ਤੇ, ਕੰਮ ਆਪਣੇ ਕੋਲੇ ਹੁੰਦਾ ਸੁੱਖ ਨਾਲ ਨੂੰ ਬਾਬੇ ਨਾਨਕ ਦੀ ਕਿਰਪਾ ਦੇ ਨਾਲ। ਤੇ ਇਹ ਜਿਹੜਾ ਸੈਂਪਲ ਸੀਗਾ, ਇਹ ਸੈਂਪਲ ਆਪਾਂ ਤੁਹਾਨੂੰ ਸੌ ਵਾਲੇ ਦੁਪੱਟੇ 'ਚ ਦਿਖਾਇਆ ਸੀਗਾ। ਰੰਗ ਇਹਨਾਂ ਦੇ ਸਾਰਿਆਂ ਦੇ ਪੱਕੇ ਹੋਣਗੇ, ਜਮਾ ਇੱਟ ਵਰਗੇ, ਧੁੱਪੇ ਛਾਵੇਂ ਜਿਵੇਂ ਮਰਜ਼ੀ ਸਿੱਟੀ ਜਾਇਓ। ਇਹ ਨਹੀਂ ਗੱਲ ਵੀ ਜੇ ਆਪਣੇ ਕੋਲੇ ਸੌ ਵਾਲਾ ਦੁਪੱਟਾ ਹੈ ਤਾਂ ਤੁਹਾਨੂੰ ਸੌ ਵਾਲੇ ਦੁਪੱਟੇ ਦੀ ਕੋਈ ਲਾਂਭਾ ਸ਼ਿਕਾਇਤ ਆਊ। ਨਾ ਇਹਨਾਂ 'ਚ ਕੋਈ ਝਿਰਖੀ ਹੁੰਦੀ ਹੈ, ਨਾ ਇਹਨਾਂ ਦਾ ਕੋਈ ਰੰਗ ਖਰਾਬ ਹੁੰਦਾ, ਕਿਉਂਕਿ ਵਧੀਆ ਕੁਆਲਿਟੀ ਇੱਕ ਟੌਪ ਦੀ ਹੁੰਦੀ ਹੈ ਇਹਨਾਂ ਦੀ।
ਤੇ ਸਾਈਜ਼ ਸਾਰੇ ਫੁੱਲ ਹੁੰਦੇ ਨੇ। ਸਵਾ ਦੋ ਮੀਟਰ ਵਾਲਾ ਦੁਪੱਟਾ ਸਵਾ ਦੋ ਮੀਟਰ ਦਾ ਹੁੰਦਾ ਤੇ ਜਿਹੜਾ ਢਾਈ ਵਾਲਾ ਹੋਊਗਾ ਉਹ ਵੀ ਤੁਹਾਨੂੰ ਦੱਸ ਕੇ ਦੇਵਾਂਗੇ। ਤੇ ਦੁਪੱਟੇ ਤੁਸੀਂ ਸਾਡੇ ਕੋਲੋਂ ਜਿੰਨੇ ਮਰਜ਼ੀ ਮੰਗਾ ਲਿਆ ਕਰੋ। ਇਹ ਸਾਨੂੰ ਤੁਹਾਨੂੰ ਮੈਂ ਸੌ ਵਾਲਿਆਂ ਦੇ ਸੈਂਪਲ ਦਿਖਾਏ ਨੇ, ਬਾਕੀ ਆਪਣੇ ਕੋਲੇ ਇਹਨਾਂ ਦੇ ਵਿੱਚ ਜਿਹੜਾ ਮਾਲ ਹੈ ਸੌ ਵਾਲਿਆਂ ਦੇ ਵਿੱਚ ਬਹੁਤ ਜ਼ਿਆਦਾ ਹੈ, ਉਹ ਮੈਂ ਤੁਹਾਨੂੰ ਸਾਰਾ ਨਿਗਾਹ ਕਰਾਊਂ ਅੱਜ। ਆਹ ਲਓ ਜੀ, ਇਹ ਹੈ ਜੈਪੁਰੀ ਡਿਜ਼ਾਈਨ। ਤੁਸੀਂ ਡਿਜ਼ਾਈਨ ਆਪ ਹੀ ਦੇਖੀ ਜਾਓ, ਇੰਨੇ ਟੌਪ ਦੇ ਡਿਜ਼ਾਈਨ ਹੈ ਤੇ ਸਾਰੇ ਡਿਜ਼ਾਈਨ ਹੀ ਬਹੁਤ ਸੋਹਣੇ ਹੈ। ਇਹ ਦੁਪੱਟਾ ਜਿਹੜਾ ਸੀਗਾ ਇਹ ਸਾਰਾ ਸੌ ਵਾਲਾ ਸੀਗਾ, ਬਾਕੀ ਇਹਦੇ ਘੱਟੋ ਘੱਟ ਮੈਨੂੰ ਲੱਗਦਾ ਆਹ ਸੌ ਡੇਢ ਸੌ ਸੈਂਪਲ ਜਿਹੜਾ ਇਹਨਾਂ ਦਾ ਪਿਆ ਤੇ ਜਿਹੜੇ ਆਹ ਦੁਪੱਟੇ ਸਾਡੇ ਕੋਲੇ ਲੱਗੇ ਹੋਏ ਨੇ ਸਾਰੇ, ਇਹ ਸਾਰੇ ਸੈਂਪਲ ਨੇਗੇ। ਇਹ ਸਾਰੇ ਸੌ ਸੌ ਵਾਲਿਆਂ ਦੇ ਸੈਂਪਲ ਨੇਗੇ, ਸਾਰੇ ਡਿਜ਼ਾਈਨ ਸੋਹਣੇ ਨੇ ਇਹਨਾਂ ਦੇ, ਅਲੱਗ-ਅਲੱਗ ਡਿਜ਼ਾਈਨ ਨੇਗੇ। ਬਾਕੀ ਮੈਂ ਤੁਹਾਨੂੰ ਇੱਕ ਦੁਪੱਟਾ ਹੋਰ ਦਿਖਾਉਣੀ ਆ, ਇਹ ਹੈਗਾ ਸਮਰਾਟ ਦਾ, ਕਿਉਂਕਿ ਦੁਪੱਟੇ ਸਾਰੇ ਬਹੁਤ ਸੋਹਣੇ ਹੁੰਦੇ ਨੇ। ਜੇ ਤੁਸੀਂ ਪੰਜਾਹ ਵਾਲਾ ਲਾਓਗੇ ਤਾਂ ਵੀ ਉਹਦਾ ਤੁਹਾਨੂੰ ਲਾਂਭਾ ਨਹੀਂ ਆਉਂਦਾ, ਜੇ ਤੁਸੀਂ ਸੌ ਵਾਲਾ ਲੈ ਲਓਗੇ ਉਹਦਾ ਲਾਂਭਾ। ਜਿਹੜਾ ਤੁਸੀਂ ਉੱਚੀਆਂ ਰੇਂਜਾਂ ਵਾਲੇ ਦੁਪੱਟੇ ਲਾਓਗੇ ਉਹਨਾਂ ਦਾ ਤਾਂ ਕੋਈ ਲੇਖਾ ਜੋਖਾ ਹੀ ਨਹੀਂ, ਉਹ ਤਾਂ ਮਖਮਲੀ। ਹੁਣ ਆਹ ਦੁਪੱਟਾ ਤੁਸੀਂ ਦੇਖ ਲਓ, ਇਹ ਦੁਪੱਟਾ ਹੈਗਾ ਸਮਰਾਟ ਦੀ ਮੰਚਲੀ ਹੈ ਤੇ ਇਹਦੀ ਪ੍ਰੀਮੀਅਮ ਕੁਆਲਿਟੀ ਹੈ ਬਹੁਤ ਵਧੀਆ। ਇਹ ਦੁਪੱਟਾ ਮਖਮ ਮਖਮਲੀ ਦੁਪੱਟਾ ਇਹ, ਤੇ ਇਹਦਾ ਸਾਡਾ ਰੇਟ ਅਲੱਗ ਹੋਊਗਾ, ਸੌ ਵਾਲੇ ਤੋਂ ਗਾਹਾਂ ਉੱਪਰ ਤੋਂ ਚਲੇ ਜਾਣਗੇ ਜਾਣਗੇ ਸਾਰੇ ਰੇਟ। ਇਹ ਦੁਪੱਟਾ ਤੁਸੀਂ ਦੇਖੋ ਬਹੁਤ ਹੀ ਸੋਹਣਾ ਹੈ। ਇਹਦੇ ਵਿੱਚ ਜਿਹੜੇ ਡਿਜ਼ਾਈਨ ਨੇ ਮੈਂ ਤੁਹਾਨੂੰ ਇੱਕ ਪੈਕਟ ਦੇ ਵਿੱਚ ਪੰਜ ਕਲਰ ਹੁੰਦੇ ਨੇ, ਜਿਵੇਂ ਇੱਕ ਪਿੰਕ ਆ ਗਿਆ, ਇੱਕ ਮਸਟਰਡ ਆ ਗਿਆ, ਇੱਕ ਆ ਸਰਦਈ ਕਲਰ ਆ ਗਿਆ, ਗ੍ਰੇ ਨਾਲ ਕੰਟਰਾਸਟ ਆ ਗਿਆ, ਇੱਕ ਲਵੈਂਡਰ ਸ਼ੇਡ ਆ ਗਿਆ। ਇਹਦੇ ਵਿੱਚ ਪੰਜ ਕਲਰ ਹੁੰਦੇ ਨੇਗੇ, ਪੰਜੇ ਕਲਰ ਟੌਪ ਦੇ ਨੇਗੇ। ਤੇ ਤੁਸੀਂ ਜਿਹੜੇ ਤੇ ਮਰਜ਼ੀ ਟਿੱਕ ਲਾ ਕੇ ਮੰਗਵਾ ਸਕਦੇ ਹੋ। ਗੱਲ ਕਰ ਦੁਪੱਟੇ ਤੁਸੀਂ ਫਟਾਫਟ ਮੰਗਵਾਇਆ ਕਰੋ, ਕਿਉਂਕਿ ਆਰਡਰ ਪਲੇਸ ਕਰਿਆ ਕਰੋ ਦਵਾ ਦਵ, ਸਾਡੇ ਕੋਲੇ ਦੁਪੱਟੇ ਬਹੁਤ ਜ਼ਿਆਦਾ sale ਹੁੰਦੇ ਨੇ। ਤੇ ਆਹ ਲਓ ਜੀ, ਇਹ ਸੀਗਾ ਇਹਦਾ ਅਗਲਾ ਡਿਜ਼ਾਈਨ, ਤੇ ਇਹਦੇ 'ਚ ਵੀ ਆਪਾਂ ਤੁਹਾਨੂੰ ਪੰਜ ਕਲਰ ਦੇਵਾਂਗੇ। ਬਸ ਇਹਦਾ ਕੰਨੀ ਦੀ ਫਰਕ ਹੋਊਗਾ, ਜਿਵੇਂ ਇਸ ਦੀ ਕੰਨੀ ਮਹਿੰਦੀ ਹੈ, ਇਸ ਦੀ ਨੀਲੀ ਹੈ, ਤੇ ਇਹਦੀ ਗ੍ਰੀਨ ਆ ਗਈ, ਤੇ ਇਹਦੀ ਆ ਗਈ ਰੈੱਡ। ਆਹ ਲਓ ਜੀ, ਇਹ ਸਾਰੇ ਦੁਪੱਟੇ ਤੁਸੀਂ ਬੇਝਿਜਕ ਹੋ ਕੇ ਮੰਗਾਇਆ ਕਰੋ, ਕਿਉਂਕਿ ਕੱਪੜਾ ਤੁਸੀਂ ਦੇਖੋਗੇ ਨਾ ਇਦਾਂ, ਮੈਂ ਨਹੀਂ ਕਹਿੰਦੀ ਵੀ ਇੱਕ ਸੌ ਗ੍ਰਾਮ ਤਾਂ ਬਹੁਤ ਜ਼ਿਆਦਾ ਹੋ ਜਾਂਦਾ, ਇੰਨਾ ਘੱਟ ਵਜਨ ਹੈ ਇਸ ਦੁਪੱਟੇ ਦਾ, ਪੋਲਾ ਹਲਕਾ, ਗਰਮੀ ਦੇ ਵਿੱਚ ਤੁਹਾਨੂੰ ਕੋਈ ਵੀ ਐ ਫੀਲ ਨਹੀਂ ਹੁੰਦਾ ਵੀ ਦੁਪੱਟਾ ਅਸੀਂ ਲਿਆ ਉੱਤੇ। ਤੇ ਆਹ ਲਓ ਜੀ, ਆਹ ਇਹਦੇ ਕਲਰ ਨੇਗੇ, ਕਲਰ ਤੁਸੀਂ ਆਪ ਹੀ ਚੈੱਕ ਕਰੀ ਜਾਇਓ, ਸਾਰੇ ਕਲਰ ਸੋਹਣੇ ਨੇ। ਟਿਕ ਲਾ ਕੇ ਤੇ ਫਟਾਫਟ ਤੁਸੀਂ ਸਕਰੀਨਸ਼ਾਟ ਮਾਰ ਕੇ ਇਸੇ ਨੰਬਰ ਤੇ WhatsApp ਚੱਲਦਾ, ਇਸੇ ਤੇ ਤੁਸੀਂ ਭੇਜਣਾ। ਤੇ ਤੁਸੀਂ ਵੀਡੀਓ ਚੱਲਦੀ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਫਿਰ ਜਿਹੜੇ ਡਿਜ਼ਾਈਨ ਮੈਂ ਤੁਹਾਨੂੰ ਦਿਖਾਉਣੀ ਹੁੰਦੀ ਆ, ਇਹ ਤੋਂ ਬਾਅਦ ਜਿਹੜੇ ਸਾਡੇ ਕੋਲ sale ਹੋ ਜਾਂਦੇ ਨੇ ਉਹ ਤੁਹਾਨੂੰ ਵੱਖਰੇ ਡਿਜ਼ਾਈਨ ਮਿਲਣਗੇ, ਸੇਮ ਡਿਜ਼ਾਈਨ ਤੁਹਾਨੂੰ ਨਹੀਂ ਮਿਲਦੇ, ਕਿਉਂਕਿ ਬੇਸ਼ੱਕ ਅਸੀਂ ਮਾਲ ਕਿੰਨਾ ਹੀ ਮੰਗਵਾਈਏ, ਸਾਡੇ ਕੋਲੇ ਦੁਕਾਨ ਵਾਲਾ ਕਸਟਮਰ ਵੀ ਹੈ ਤੇ ਸਾਡੇ ਕੋਲੇ ਆਫਲਾਈਨ ਤੇ ਆਨਲਾਈਨ ਸਾਡੇ ਕੋਲੇ ਇੱਕ ਸਾਡੇ ਮਠਾੜੂ ਸਾਹਿਬ ਜੀ ਪਿੰਡਾਂ ਦੇ ਵਿੱਚ ਸਾਡੀ sale ਜਾਂਦੀ ਹੈ, sale ਲੈ ਕੇ ਜਾਂਦੇ ਨੇ ਤੇ ਸਾਡਾ ਕਈ ਥਾਂ ਮਾਲ ਵਿਕਦਾ, ਮਾਲ ਸਾਡਾ ਫਟਾਫਟ ਵਿਕ ਜਾਂਦਾ ਹੈਗਾ। ਆਹ ਲਓ ਜੀ, ਇਹਦਾ ਆ ਗਿਆ ਅਗਲਾ ਡਿਜ਼ਾਈਨ।
ਇਹ ਜਿਹੜਾ ਤੁਹਾਨੂੰ ਮੈਂ ਡਿਜ਼ਾਈਨ ਦਿਖਾਉਣੀ ਹੈ, ਇਹ ਸਾਰੇ ਸਮਰਾਟ ਦੇ ਨੇ, ਡਿਜ਼ਾਈਨ ਸਾਰੇ ਸਿਲੈਕਟਡ ਨੇਗੇ ਤੇ ਦੁਪੱਟੇ ਸਾਰੇ ਮਖਮਲੀ ਨੇ। ਮਿਲਣਗੇ ਤੁਹਾਨੂੰ ਮਠਾੜੂ ਸ਼ਾਪ ਤੋਂ, ਡਿਸਟ੍ਰਿਕਟ ਬਠਿੰਡਾ, ਮੌੜ ਮੰਡੀ ਦੇ ਨੇੜੇ ਪੈ ਜਾਂਦਾ, Maisar khana ਪਿੰਡ। ਆ ਲਓ ਜੀ, ਇਹ ਇਹਦੇ ਕਲਰ ਸੀ। ਆ ਲਓ ਜੀ, ਇੱਕ ਮੇਰਾ ਡਿਜ਼ਾਈਨ ਜਿਹੜਾ ਸਿਲੈਕਟਡ ਹੈ, ਡਿਜ਼ਾਈਨ ਤਾਂ ਵੈਸੇ ਸਾਰੇ ਸਿਲੈਕਟਡ ਨੇ, ਇਹ ਡਿਜ਼ਾਈਨ ਤੁਸੀਂ ਦੇਖ ਲਓ ਟਾਈ ਐਂਡ ਡਾਈ ਦਾ। ਆ ਲਓ ਜੀ, ਟਾਈ ਐਂਡ ਡਾਈ the design ਹੈ, ਇਹਦਾ ਗਾਜਰੀ ਗ੍ਰੇ ਨਾਲ ਕੰਟਰਾਸਟ ਹੈ। ਤੇ ਆ ਲਓ ਜੀ, ਆ ਇਹਦਾ ਲਵੈਂਡਰ ਸ਼ੇਡ ਆ ਗਿਆ ਆਪਣਾ, ਆਪਾਂ ਜਾਮਨੀ ਵਾਲਾ, ਪਰਪਲ ਵਾਲਾ, ਆ ਲਾਈਟ ਪਰਪਲ, ਆ ਪੀਚ ਤੇ ਆਹ ਵਾਲਾ ਆ ਗਿਆ ਫਰੋਜੀ। ਆ ਲਓ, ਸਾਰੇ ਡਿਜ਼ਾਈਨ ਜਿਹੜੇ ਤੁਹਾਨੂੰ ਮਿਲਣਗੇ, ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ ਡਿਜ਼ਾਈਨ ਮਿਲੂਗਾ। ਆ ਲਓ ਜੀ, ਇਹ ਇਹਦਾ ਹੈਗਾ ਸੀਗਾ ਲਾਈਟ ਪਰਪਲ ਜਿਹਾ, ਬਹੁਤਾ ਡਾਰਕ ਵੀ ਨਹੀਂ। ਆ ਲਓ ਜੀ, ਆ ਇਹਦੇ ਕਲਰ ਨੇ। ਆ ਲਓ ਜੀ, ਇਹ ਡਿਜ਼ਾਈਨ ਉਦੋਂ ਵੀ ਚੜ੍ਹਦਾ ਚੰਦ ਆ ਗਿਆ। ਲਾਈਟ ਡਾਰਕ ਰੰਗ ਜਿਹੜੇ ਵੀ ਤੁਹਾਨੂੰ ਸੋਹਣੇ ਲੱਗਦੇ ਨੇ, ਉਹ ਤੁਸੀਂ ਆਪਣੇ ਕੋਲੋਂ ਬਾਈ ਕਰ ਸਕਦੇ ਹੋ। ਤੇ ਕਿਰਪਾ ਕਰਕੇ ਪਲੀਜ਼ ਤੁਸੀਂ ਇੱਕ ਚੁੰਨੀ ਅਸੀਂ ਨਾ ਆਰਡਰ ਕਰਦੇ ਹਾਂ ਤੇ ਨਾ ਤੁਸੀਂ ਮੰਗਵਾਇਓ ਸਾਡੇ ਕੋਲੋਂ। ਘੱਟੋ ਘੱਟ ਤੁਸੀਂ ਪੰਜ, ਸਾਡੀ ਸਟਾਰਟਿੰਗ ਹੈ ਪੰਜ, ਪੰਜ ਦੁਪੱਟਿਆਂ ਤੋਂ ਸਾਡੀ ਸਟਾਰਟਿੰਗ ਹੈ। ਤੇ ਤੁਸੀਂ ਬਾਕੀ ਤੁਹਾਡੀ ਆਪਣੀ ਚੋਇਸ ਹੋਊਗੀ, ਤੁਸੀਂ ਜਿੰਨੇ ਮਰਜ਼ੀ ਦੁਪੱਟੇ ਮੰਗਾ ਲਿਓ, ਤੇ ਸਟਾਰਟਿੰਗ ਸਾਡੀ ਪੰਜ ਦੁਪੱਟਿਆਂ ਤੋਂ ਹੈ। ਆਹ ਲਓ ਜੀ, ਆਹ ਉਦੋਂ ਵੀ ਸਿਰਾ ਆ ਗਿਆ, ਕੋਈ ਬੰਬ ਤੇ ਕੋਈ ਪਟਾਕਾ। ਆਹ ਲਓ ਜੀ, ਆਹ ਡਿਜ਼ਾਈਨ ਵੀ ਜਿਹੜਾ ਬਹੁਤ ਸੋਹਣਾ ਹੈਗਾ, ਨਿੱਕੀ ਨਿੱਕੀ ਬੂਟੀ ਦਾ। ਆਹ ਲਓ ਜੀ, ਆਹ ਇਹਦੇ ਕਲਰ ਨੇ। ਆਹ ਲਓ ਜੀ, ਇਹਦੇ ਤੁਹਾਨੂੰ ਅਸੀਂ ਬਹੁਤ ਘੱਟ ਡਿਜ਼ਾਈਨ ਦਿਖਾਏ ਜਾਣਗੇ ਸਾਡੇ ਕੋਲੋਂ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਊਗੀ ਤੇ ਅਸੀਂ ਤੁਹਾਨੂੰ ਘੱਟੋ ਘੱਟ ਦਸ ਪੰਦਰਾਂ ਡਿਜ਼ਾਈਨ ਹੀ ਦਿਖਾਵਾਂਗੇ। ਆਹ ਲਓ ਜੀ, ਸਾਰੇ ਡਿਜ਼ਾਈਨ ਸੋਹਣੇ ਤੇ ਜਿਹੜੀ ਵੀਡੀਓ ਅੱਜ ਦੀ ਉਹ ਬਹੁਤ ਹੀ ਸੋਹਣੀ ਬਣਨ ਵਾਲੀ ਹੈ। ਤੇ ਵੀਡੀਓ ਧਿਆਨ ਨਾਲ ਸੁਣਿਓ ਤੇ ਧਿਆਨ ਨਾਲ ਹੀ ਦੇਖਿਓ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ, ਛੱਡਿਓ ਨਾ, ਇੱਕ ਵੀ ਦੁਪੱਟਾ ਨਾ ਸਕਿਪ ਕਰਿਓ ਤੁਸੀਂ, ਤੇ ਦੁਪੱਟਾ ਕੋਈ ਵੀ ਨਹੀਂ ਛੱਡਣ ਵਾਲਾ। ਆਹ ਲਓ ਜੀ, ਆ ਇਹਦਾ ਕਿੰਨਾ ਸਰਦਾਰੀ ਲੁੱਕ ਹੈ ਤੇ ਜਿਹੜਾ ਇਹਦਾ ਫਲਾਵਰ ਹੈ ਬਹੁਤ ਹੀ ਸੋਹਣਾ ਹੈ। ਆਹ ਲਓ ਜੀ, ਇਹਦੇ ਵੀ ਤੁਹਾਨੂੰ ਕਲਰ ਦੇਵਾਂ। ਕਲਰਾਂ ਦੇ ਰੰਗ ਡਿਜ਼ਾਈਨ ਪਲੀਜ਼ ਕਿਰਪਾ ਕਰਕੇ ਤੁਸੀਂ ਆਪ ਹੀ ਦੇਖੀ ਜਾਇਓ।
ਆਹ ਲਓ ਜੀ, ਆਹ ਡਿਜ਼ਾਈਨ ਉਦੋਂ ਵੀ ਸੋਹਣਾ ਆ ਗਿਆ। ਆਹ ਲਓ ਜੀ, ਇੱਕ ਸਾਡੀ ਕੁਆਲਿਟੀ ਤਾਂ ਇਦਾਂ ਹੋਊ, ਤੁਹਾਨੂੰ ਹਰ ਇੱਕ ਦੁਪੱਟੇ ਤੇ ਇਦਾਂ ਮੋਹਰ ਮਿਲੂਗੀ ਲੱਗੀ ਹੋਈ, ਸਟੈਂਪ ਮਿਲੂਗੀ ਇਸ ਤਰ੍ਹਾਂ। ਤੇ ਕੁਆਲਿਟੀ ਇਹਦੀ ਜਦੋਂ ਤੁਸੀਂ ਫੀਲ ਕਰਕੇ ਦੇਖੋਗੇ, ਤੁਹਾਨੂੰ ਫੇਰ ਹੀ ਪਤਾ ਲੱਗੂ ਵੀ ਇੰਨੀ ਸੋਹਣੀ ਇਹਦੀ ਕੁਆਲਿਟੀ ਹੈ ਦੁਪੱਟੇ ਦੀ। ਤੇ ਮਲਮਲ ਦਾ ਦੁਪੱਟਾ ਪੂਰਾ ਵਧੀਆ ਪੋਲਾ, ਧੁੱਪੇ ਛਾਵੇਂ ਤੁਹਾਨੂੰ ਦੱਸਿਆ ਵੀ ਜਿੱਥੇ ਮਰਜ਼ੀ ਸਿੱਟ ਦਿਓ, ਰੰਗ ਦੀ ਆਪਣੀ ਗਾਰੰਟੀ ਹੋਊਗੀ, ਪੱਕਾ ਇੱਟ ਵਰਗਾ ਇਹਦਾ ਰੰਗ ਹੋਊਗਾ। ਤੇ ਆਹ ਲਓ ਜੀ, ਆਹ ਆ ਗਿਆ ਦੁਪੱਟਾ, ਮੋਰਾਂ ਨੇ ਪਹਿਲਾਂ ਪਾ ਲਈਆਂ। ਦੁਪੱਟਾ ਦੇਖੋ ਤੁਸੀਂ, ਵਾਓ, ਇਤਨਾ ਅੱਛਾ ਦੁਪੱਟਾ ਹੈ, ਬਹੁਤ ਪਿਆਰਾ ਡਿਜ਼ਾਈਨ ਹੈ। ਇਹਦੇ ਵਿੱਚ ਰੰਗ ਜਿਹੜੇ ਹੈਗੇ ਨੇ ਪੂਰੇ ਟੌਪ ਦੇ ਨੇ। ਆਹ ਲਓ ਜੀ, ਇਹ ਇਹਦੇ ਕਲਰ ਨੇ। ਆਪਾਂ ਵੀਡੀਓ ਦਾ ਵੀ ਧਿਆਨ ਰੱਖਣਾ ਵੀ ਕਿੰਨੇ ਸਮੇਂ ਦੀ ਬਣੂਗੀ। ਆਹ ਲਓ ਜੀ, ਆਹ ਦੁਪੱਟਾ ਹੈਗਾ, ਜਿਵੇਂ ਆਪਾਂ ਪਲੇਨ ਸੂਟ ਦੇ ਨਾਲ ਦੁਪੱਟੇ ਨੂੰ ਲੈ ਲਈਏ, ਬਹੁਤ ਸੋਹਣਾ ਦੁਪੱਟਾ ਇਹ। ਇਹਦੇ ਕੋਈ ਬਾਰਡਰ ਵਗੈਰਾ ਨਹੀਂ ਹੈਗਾ, ਮਤਲਬ ਇਹਦੇ ਵਿੱਚ ਬੂਟੀ ਬੂਟੀ ਹੈ ਇਕੱਲੀ। ਤੇ ਇਹਦੇ ਕਲਰ ਐਵੇਂ ਨੇ, ਲਵੈਂਡਰ ਸ਼ੇਡ, ਔਰੇਂਜ, ਰੈੱਡ ਤੇ ਮਸਟਰਡ। ਆ ਲਓ ਜੀ, ਕੋਈ ਗੱਲ ਨਹੀਂ। ਇਹਦੇ ਡਸਟੀ ਜਿਹੇ ਚਾਰਟ ਨੇ ਬਹੁਤ ਸੋਹਣੇ, ਕੋਈ ਆਈਸਕ੍ਰੀਮ ਚਾਰਟ, ਕੋਈ ਡਾਰਕ ਲਾਈਟ, ਸਾਰੇ ਕਲਰ ਇਹਦੇ ਬਹੁਤ ਪਿਆਰੇ ਨੇ। ਆਹ ਲਓ ਜੀ, ਤੁਸੀਂ ਇਹਦੇ ਰੰਗ ਡਿਜ਼ਾਈਨ ਫਟਾਫਟ ਸਕਰੀਨਸ਼ਾਟ ਮਾਰੀ ਜਾਇਓ ਤੇ ਆਰਡਰ ਪਲੇਸ ਤੁਸੀਂ ਕਰਨਾ ਫਟਾਫਟ, ਫੇਰ ਨਾ ਕਿਹੋ ਵੀ ਮੈਨੂੰ ਆਹ ਦੁਪੱਟਾ ਨਹੀਂ ਮਿਲਿਆ। ਆਹ ਲਓ ਜੀ, ਆਹ ਲਓ ਜੀ, ਆਹ ਇਹਦੇ ਕਲਰ ਨੇ ਤੇ ਆਹ ਡਿਜ਼ਾਈਨ ਉਦੋਂ ਵੀ ਪਿਆਰਾ ਆ ਗਿਆ। ਬਸ ਆਪਾਂ ਉਦੋਂ ਬਾਅਦ ਦੂਜੀ ਆ ਚੁੰਨੀ ਦਿਖਾ ਦਿੰਦੇ ਹਾਂ ਹਜੇ, ਫਿਰ ਹਜੇ ਤਾਂ ਬਾਹਲੇ ਡਿਜ਼ਾਈਨ ਪਏ ਆ ਹਨਾ। ਹਾਂ, ਬਸ ਹੁਣ ਦਿਖਾ ਦਿੰਦੇ ਆ। ਲਓ ਫੜਿਓ, ਆ ਲਓ ਜੀ। ਇਹ ਆਪਣੇ ਸਮਰਾਟ ਦੀ ਮੰਚਲੀ ਦੇ ਵਿੱਚ ਨਾ ਕਾਫੀ ਸਾਰੇ ਡਿਜ਼ਾਈਨ ਨੇਗੇ, ਸਾਰੇ ਡਿਜ਼ਾਈਨ ਆਪਾਂ ਦਿਖਾਉਣ ਬਹਿ ਗਏ ਤਾਂ ਤੁਹਾਡੀ ਜਿਹੜਾ ਸਮਾਂ ਵੀ ਖਰਾਬ ਹੋਊਗਾ ਤੇ ਵੀਡੀਓ ਵੀ ਬਹੁਤ ਜ਼ਿਆਦਾ ਲੰਬੀ ਬਣ ਜੂਗੀ। ਆ ਲਓ ਜੀ, ਤੇ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਣੇ ਆਗੇ, ਵਿੱਚ ਬਹੁਤ ਸਾਰੇ ਡਿਜ਼ਾਈਨ ਆਪਣੇ ਕੋਲੇ ਰਹਿ ਜਾਣਗੇ, ਸਾਰੇ ਡਿਜ਼ਾਈਨ ਨਹੀਂ ਪੂਰੇ ਹੋਣੇ। ਤੇ ਆ ਲਓ ਜੀ, ਇਹ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਕਾਂਥਾ ਚੁੰਨੀ। ਬਸ ਆਹ ਸਮਰਾਟ ਦਾ ਇੱਕੋ ਹੀ ਇੱਕੋ ਡਿਜ਼ਾਈਨ ਖੋਲ ਲਈਏ, ਬਾਕੀ ਤਾਂ ਫਿਰ ਬਹੁਤ ਸਾਰੇ ਪਏ ਨੇ। ਆਹ ਲਓ ਜੀ, ਇਹ ਤੁਹਾਨੂੰ ਲਾਸਟ ਵਾਲਾ ਡਿਜ਼ਾਈਨ ਦਿਖਾਇਆ ਹੈ। ਇਦਾਂ ਆਪਣੇ ਕੋਲੇ ਨਾ ਬਹੁਤ ਸਾਰੇ ਡਿਜ਼ਾਈਨ ਪਏ ਨੇਗੇ, ਆਪਾਂ ਸਾਰੇ ਡਿਜ਼ਾਈਨ ਨਹੀਂ ਤੁਹਾਨੂੰ ਦਿਖਾ ਸਕਦੇ, ਕਿਉਂ ਆਇਆ ਵੀ ਫਿਰ ਤੁਸੀਂ ਡਿਜ਼ਾਈਨ ਸਿਲੈਕਟ ਆਪ ਕਰ ਲਿਓ ਮੇਰੇ ਕੋਲੋਂ ਵੀਡੀਓ ਕਾਲ ਕਰਕੇ। ਤੇ ਜੇ ਆਪਾਂ ਸਾਰੇ ਡਿਜ਼ਾਈਨ ਦਿਖਾਉਣ ਬਹਿ ਗਏ ਤਾਂ ਇਦਾਂ ਨਾ ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਊਗੀ ਤੇ ਤੁਹਾਡਾ ਵੀ ਸਮਾਂ ਖਰਾਬ ਹੋਊਗਾ। ਆਹ ਲਓ ਜੀ, ਹੁਣ ਇਹਦੇ 'ਚ ਮੈਂ ਤੁਹਾਨੂੰ ਸਮਰਾਟ ਤੇ ਪਾਕਿਸਤਾਨੀ ਦੁਪੱਟਾ ਦਿਖਾਉਣੀ ਆ। ਆਹ ਲਓ ਜੀ, ਇਹ ਆ ਗਏ ਪਾਕਿਸਤਾਨੀ ਦੁਪੱਟਾ। ਇਹਦੇ 'ਚ ਪੰਜ ਰੰਗ ਹੁੰਦੇ ਨੇ, ਪੰਜ ਡਿਜ਼ਾਈਨ ਨੇਗੇ। ਬਾਕੀ ਤੁਸੀਂ ਤੁਹਾਡੀ ਆਪਣੀ ਚੋਇਸ ਆ, ਤੁਸੀਂ ਦੁਪੱਟੇ ਜਿੰਨੇ ਮਰਜ਼ੀ ਲੈ ਲਿਓ। ਇਹ ਦੁਪੱਟਾ ਜਿਹੜਾ ਹੈਗਾ ਢਾਈ ਮੀਟਰ ਦਾ ਦੁਪੱਟਾ ਹੈ ਤੇ ਇਹਦਾ ਪ੍ਰਾਈਸ ਜਿਹੜਾ ਹੈਗਾ ਦੋ ਸੌ ਰੁਪਈਆ। ਆਹ ਲਓ ਜੀ, ਇਹ ਦੋ ਸੌ ਰੁਪਈਏ ਦਾ ਦੁਪੱਟਾ ਹੈ। ਇਹਦੇ ਵਿੱਚ ਤਿੰਨ ਹੀ ਪੰਜ ਕਲਰ ਆਉਂਦੇ ਨੇ ਤੇ ਡਿਜ਼ਾਈਨ ਇਹਦੇ ਵਿੱਚ ਤਿੰਨ ਆਉਂਦੇ ਨੇ, ਤਿੰਨੇ ਡਿਜ਼ਾਈਨ ਇਹਦੇ ਟੌਪ ਦੇ ਹੁੰਦੇ ਨੇ। ਤੇ ਅਸੀਂ ਇਕੱਲਾ ਸੈਂਪਲ ਹੀ ਲਿਆ ਤੁਹਾਨੂੰ ਡਿਜ਼ਾਈਨਾਂ ਦਿਖਾਉਣ ਵਾਸਤੇ, ਡਿਜ਼ਾਈਨ ਦਿਖਾਉਣ ਵਾਸਤੇ। ਆਹ ਲਓ ਜੀ, ਇੱਕ ਡਿਜ਼ਾਈਨ ਇਹਦਾ ਰੈੱਡ ਨਾਲ ਹੁੰਦਾ ਹੈ, ਇੱਕ ਔਰੇਂਜ ਨਾਲ ਆਉਂਦਾ, ਇੱਕ ਮਸਟਰਡ ਨਾਲ ਆਉਂਦਾ, ਤਿੰਨ ਕਲਰ ਹੁੰਦੇ ਨੇ ਇਹਦੇ। ਤੇ ਸਕਰੀਨਸ਼ਾਟ ਮਾਰ ਕੇ ਤੁਸੀਂ ਇਸੇ ਨੰਬਰ ਤੇ WhatsApp ਚੱਲਦਾ ਹੈ, ਮੈਸੇਜ ਕਰ ਦਿਆ ਕਰੋ ਤੁਸੀਂ। ਤੇ ਕਈ ਵਾਰੀ ਸਾਡੇ ਕੋਲੇ ਗਾਹਕ ਹੁੰਦਾ, ਜਦੋਂ ਵੀ ਅਸੀਂ ਤੁਹਾਡਾ ਮੈਸੇਜ ਦੇਖਾਂਗੇ ਤੁਹਾਨੂੰ ਰਿਪਲਾਈ ਜ਼ਰੂਰ ਮਿਲੂ। ਕਈ ਵਾਰੀ ਅਸੀਂ ਲੇਟ ਹੋ ਜਾਂਦੇ ਹਾਂ, ਇਹ ਕੋਈ ਚੱਕਰ ਨਹੀਂ, ਤੁਸੀਂ ਗੁੱਸਾ ਨਾ ਕਰਿਆ ਕਰੋ। ਆਹ ਲਓ ਜੀ, ਇਹ ਸੀਗੇ ਆਪਣੇ ਪਾਕਿਸਤਾਨੀ ਦੁਪੱਟੇ ਦੇ ਡਿਜ਼ਾਈਨ। ਤੇ ਹੁਣ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਕਾਂਥਾ ਦੁਪੱਟਾ, ਤੇ ਜਿਹੜਾ ਮੈਨੂੰ ਬਹੁਤ ਹੀ ਇਹਦਾ ਰਿਜ਼ਲਟ ਵਧੀਆ ਮਿਲਿਆ ਤੇ ਰਿਸਪੌਂਸ ਇੰਨਾ ਵਧੀਆ, ਤੇ ਤੁਸੀਂ ਪਿਆਰ ਵੀ ਦਿੰਦੇ ਹੋ। ਤੁਸੀਂ ਦੁਪੱਟਾ ਦੇਖੀ ਜਾਇਓ ਵੀ ਇਹ ਦੁਪੱਟਾ ਜਿਹੜਾ ਹੈਗਾ ਢਾਈ ਮੀਟਰ ਦਾ ਸਾਈਜ਼ ਹੈ ਤੇ ਇਹ ਦੁਪੱਟਾ ਖੁੱਲ ਜਾਂਦਾ, ਇਦਾਂ ਖੁੱਲ ਜਾਂਦਾ ਕਿਉਂਕਿ ਇਹ ਗੁੱਤਨੀਆਂ ਜਿਹੀਆਂ ਹੁੰਦੀਆਂ ਨੇ, ਸਾਨੂੰ ਖੋਲਣੀਆਂ ਪੈਂਦੀਆਂ ਨੇ। ਪਹਿਲਾਂ ਅਸੀਂ ਵੀਡੀਓ ਬਣਾਉਣ ਤੋਂ ਪਹਿਲਾਂ ਅਸੀਂ ਇਸ ਚੀਜ਼ ਨੂੰ ਖੋਲ ਲੈਂਦੇ ਆਂਗੇ। ਆਹ ਲਓ ਜੀ, ਜਿਹੜਾ ਕੱਪੜਾ ਇਹਦਾ ਇੰਨਾ ਪੋਲਾ ਕੱਪੜਾ, ਸੌਫਟ, ਤੇ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਜਾਣਾ ਹੈ ਤੇ ਇਹ ਦੁਪੱਟੇ ਨੂੰ ਤੁਸੀਂ ਲੈ ਕੇ ਜਾਓਗੇ ਨਾ, ਬਹੁਤ ਹੀ ਸੋਹਣਾ ਲੱਗੂਗਾ। ਵੱਡਾ ਸਾਈਜ਼ ਕਰਕੇ, ਹਲਕਾ ਦੁਪੱਟਾ ਕਰਕੇ ਇਹਦੇ ਵਿੱਚ ਤੁਹਾਨੂੰ ਆਪਾਂ ਮੱਥਾ ਟੇਕਦੇ ਆਂ ਵੀ ਇਦਾਂ ਬਹੁਤ ਸੋਹਣਾ ਲੱਗਦਾ ਹੈ ਵੀ ਸਾਰਾ ਢਕਿਆ ਜਾਂਦਾ, ਕਿਉਂਕਿ ਵੱਡਾ ਦੁਪੱਟਾ ਹੀ ਸੋਹਣਾ ਲੱਗਦਾ ਹੁੰਦਾ ਹੈ। ਆਹ ਲਓ ਜੀ, ਇਹਦੇ ਵਿੱਚ ਕਲਰ ਦੇਣੀ ਆ ਤੁਹਾਨੂੰ। ਇੱਕ ਕਲਰ ਫਰੋਜੀ ਵਾਲਾ ਸੀਗਾ, ਥੱਲੇ ਜਿਹੜਾ ਆਪਾਂ ਕਲਰ ਦਿਖਾਇਆ ਸੀ ਆਹ ਵਾਲਾ ਕਲਰ ਫਰੋਜੀ ਵਾਲਾ ਸੀ, ਆਹ ਬੇਬੀ ਪਿੰਕ ਵਾਲਾ ਹੈ ਤੇ ਆਹ ਵਾਲਾ ਕਲਰ ਇਹਦਾ ਪੀਚ ਵਾਲਾ ਹੈ। ਮੈਂ ਤੁਹਾਨੂੰ ਕਲਰ ਦਿਖਾਉਣੀ ਆ, ਇਸ ਦੇ ਵਿੱਚ ਵੀ ਪੰਜ ਕਲਰ ਆਉਂਦੇ ਨੇ। ਆਹ ਲਓ ਜੀ, ਆਹ ਪੀਚ ਵਾਲਾ ਕਲਰ ਹੈਗਾ। ਆਹ ਲਓ ਜੀ, ਇੱਕ ਇੱਕ ਡਿਜ਼ਾਈਨ ਕਾਂਥਾ ਦੇ ਵਿੱਚ ਹੋਰ ਆਇਆ, ਇਹ ਵੀ ਮੈਂ ਤੁਹਾਨੂੰ ਦਿਖਾਉਣੀ ਆ।
ਬਾਕੀ ਤੁਹਾਨੂੰ ਦਿਖਾਉਂ।
ਆਹ ਲਓ ਜੀ, ਇੱਕ ਆਹ ਡਿਜ਼ਾਈਨ ਹੈ, ਇਹਦੇ ਵਿੱਚ ਵੀ ਤੁਹਾਨੂੰ ਪੰਜ ਕਲਰ ਮਿਲਣਗੇ। ਆਹ ਲਓ ਜੀ, ਇਹਦੇ ਤੁਹਾਨੂੰ ਪੰਜ ਕਲਰ ਮਿਲਣਗੇ। ਇਹਦੇ ਇਹਦੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆਹ ਲਓ ਜੀ, ਇੱਕ ਆਹ ਚੀਜ਼ ਹੈ, ਇਹਦੇ ਵਿੱਚ ਵੀ ਪੰਜ ਕਲਰ ਮਿਲਣਗੇ। ਸਾਰਿਆਂ ਦੇ ਵਿੱਚ ਤੁਹਾਨੂੰ ਪੰਜ ਕਲਰ ਮਿਲਣਗੇ। ਆਹ ਡਿਜ਼ਾਈਨ ਹੈ, ਇਸ ਦੇ ਵਿੱਚ ਵੀ ਪੰਜ ਕਲਰ ਮਿਲਣਗੇ। ਇੱਕ ਆਹ ਵਾਲਾ ਡਿਜ਼ਾਈਨ ਹੈ, ਇਸ ਦੇ ਵਿੱਚ ਵੀ ਤੁਹਾਨੂੰ ਪੰਜ ਕਲਰ ਮਿਲਣਗੇ।
ਆਹ ਲਓ ਜੀ, ਇੱਕ ਤੁਹਾਨੂੰ ਆਹ ਡਿਜ਼ਾਈਨ ਦਿਖਾਉਣੀ ਆ, ਇਹਦੇ ਵੀ ਵਿੱਚ ਇਹਦੇ ਵਿੱਚ ਵੀ ਤੁਹਾਨੂੰ ਪੰਜ ਕਲਰ ਮਿਲਣਗੇ। ਆਹ ਲਓ ਜੀ, ਇਹ ਲਹਿਰੀਏ ਵਾਲਾ ਡਿਜ਼ਾਈਨ ਹੈ, ਇਹਦੇ ਵਿੱਚ ਵੀ ਤੁਹਾਨੂੰ ਪੰਜ ਕਲਰ ਮਿਲਣਗੇ। ਜਿਹੜਾ ਆਹ ਵਾਲਾ ਡਿਜ਼ਾਈਨ ਆ ਗਿਆ, ਇਹਦੇ ਕਲਰ ਵੀ ਤੁਹਾਨੂੰ ਪੰਜ ਮਿਲਣਗੇ। ਇਹ ਵੀ ਫੁੰਦਾ ਜਿਹਾ ਵਾਲਾ ਦੁਪੱਟਾ ਬਹੁਤ ਸੋਹਣਾ ਹੈਗਾ। ਇਹ ਇੱਕ ਲੇਲਣ ਤੇ ਆਉਂਦਾ, ਇਹ ਕਾਟਨ ਸਟੱਫ ਤੇ ਹੈਗਾ, ਇਹ ਲੇਲਣ ਸਟੱਫ ਤੇ ਨਹੀਂ ਹੈਗਾ, ਇਹ ਕਾਟਨ ਸਟੱਫ ਤੇ ਦੁਪੱਟਾ ਹੈ, ਬਹੁਤ ਸੋਹਣਾ ਹੈ, ਅਲਟੀਮੇਟ ਦੁਪੱਟਾ ਹੈ। ਤੇ ਇੱਕ ਇਹਦੇ ਵਿੱਚ ਤੁਹਾਨੂੰ ਮੈਂ ਹੋਰ ਸੈਂਪਲ ਦਿਖਾਉਣੀ ਆ। ਆਹ ਵਾਲਾ ਦੁਪੱਟਾ ਇਹ ਬਹੁਤ ਸੋਹਣਾ ਹੈਗਾ। ਇਧਰਲਾ ਪਾਸਾ ਕਰੋ। ਆਹ ਲਓ ਜੀ, ਆਹ ਦੁਪੱਟਾ ਵੀ ਬਹੁਤ ਸੋਹਣਾ ਹੈਗਾ, ਇਹਦੇ ਵਿੱਚ ਵੀ ਤੁਹਾਨੂੰ ਪੰਜ ਕਲਰ ਮਿਲਣਗੇ। ਤੇ ਬਾਕੀ ਤੁਹਾਨੂੰ ਮੈਂ ਇੱਕ ਦੁਪੱਟਾ ਆਹ ਦਿਖਾਉਣੀ ਆ। ਹੁਣ ਆਪਾਂ ਵੀਡੀਓ ਹੋਊਗੀ ਲੰਬੀ ਤੇ ਬਸ ਆਪਾਂ ਸਮਾਂ ਸਮਾਪਤ ਕਰਨ ਵਾਲੀ ਆ। ਆਹ ਲਓ ਜੀ, ਆਹ ਦੁਪੱਟਾ ਵੀ ਮੇਰਾ ਫੇਵਰੇਟ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਹੈ ਤੇ ਸਾਈਜ਼ ਢਾਈ ਮੀਟਰ ਦਾ। ਇਹ ਸਾਰੇ ਦੋ ਸੌ ਵਾਲੇ ਦੁਪੱਟੇ ਨੇ, ਇਹਨਾਂ ਦੇ ਵਿੱਚ ਵੀ ਤੁਹਾਨੂੰ ਪੰਜ ਕਲਰ ਮਿਲਣਗੇ। ਐਦਾਂ ਜਿਵੇਂ ਕਰੀਮ ਕਲਰ ਮਿਲੂਗਾ, ਕਰੀਮ ਕਲਰ ਬਹੁਤ ਪਿਆਰਾ ਹੈਗਾ, ਤੇ ਲਾਈਟ ਸ਼ਰਦਈ, ਲਾਈਟ ਜਾਮਨੀ, ਤੇ ਆਹ ਵਾਲਾ ਜਿਵੇਂ ਪਿੰਕ ਸੀਗਾ, ਆਹ ਪੀਚ ਕਲਰ ਆ ਗਿਆ। ਤੇ ਇੱਕ ਦੁਪੱਟਾ ਮੈਂ ਤੁਹਾਨੂੰ ਹੋਰ ਦਿੰਨੀ ਆ ਬਸ। ਆਹ ਲਓ ਜੀ, ਇਹ ਵੀ ਮੈਂ ਖੋਲ ਕੇ ਰੱਖਿਆ ਹੋਇਆ। ਆਹ ਲਓ, ਆਹ ਲਓ ਜੀ, ਇਹ ਸੀਗੇ ਆਪਣੇ ਅੱਜ ਦੇ ਦੁਪੱਟੇ, ਬਹੁਤ ਸੋਹਣੇ ਸੋਹਣੇ, ਤੇ ਬਹੁਤ ਮਿਹਨਤ ਕਰਕੇ ਆਪਾਂ ਤੁਹਾਡੇ ਵਾਸਤੇ ਵੀਡੀਓ ਬਣਾਈ ਹੈ। ਤੇ ਤੁਸੀਂ ਜਿੰਨੇ ਪਿਆਰ ਨਾਲ ਅਸੀਂ ਵੀਡੀਓ ਬਣਾਉਣਾ, ਇੰਨੇ ਪਿਆਰ ਨਾਲ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਸਾਰੀਆਂ ਰਿਸ਼ਤੇਦਾਰੀਆਂ 'ਚ। ਤੇ ਆਪਾਂ ਨਿਊ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਤੁਹਾਡੇ ਵਾਸਤੇ। ਸੋਹਣੇ ਸੋਹਣੇ ਪ੍ਰਿੰਟ। ਆਪਣੇ ਕੋਲੇ ਰਸ਼ੀਆ ਦੀ ਕੁਆਲਿਟੀ ਆ ਰਹੀ ਹੈ, ਜਿਹੜੀ ਸ਼ਿਮਰ ਆਈ ਆਪਣੇ ਕੋਲੇ, ਇੱਕ ਰਸ਼ੀਆ ਦੀ ਕਾਟਨ ਸ਼ਿਮਰ ਆਈ ਹੈ ਹੁਣ, ਤੇ ਉਹਦਾ ਰੇਟ ਵੀ ਤੁਹਾਨੂੰ ਮੈਂ ਇੰਨਾ ਕਮਾਲ ਦਾ ਰੇਟ ਦੇਊਂ, ਬਾ ਕਮਾਲ ਦਾ ਰੇਟ ਦੇਊਂ, ਬਹੁਤ ਸੋਹਣਾ ਤੁਹਾਨੂੰ ਪ੍ਰਿੰਟ ਦੇਊਂਗੀ। ਅਗਲੀ ਵੀਡੀਓ ਆਪਾਂ ਹਾਜ਼ਰ ਹੋਵਾਂਗੇ ਲੈ ਕੇ ਰਸ਼ੀਆ ਕੁਆਲਿਟੀ ਦੀ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।